Nanakshahi ਸੰਮਤ ਚੜਿਆ, ਖੁਸ਼ੀਆਂ ਲੈ ਕੇ ਆਵੇ ਜੀ। ਪਿਆਰ ਮੁਹੱਬਤ ਭਾਈਚਾਰਾ ਸਭ ਦੀ ਸਾਂਝ ਵਧਾਵੇ ਜੀ।
ਚੰਨ ਵੀ ਦੇਣ ਮੁਬਾਰਕ ਆਇਆ ਅੱਜ ਅਰਸ਼ਾਂ ਤੋਂ ਤਾਰਿਆਂ ਨੂੰ, ਸਿੱਖਾਂ ਦੇ ਇਸ ਨਵੇਂ ਸਾਲ ਦੀਆਂ ਹੋਣ ਵਧਾਈਆਂ ਸਾਰਿਆਂ ਨੂੰ।
ਨੀਚਿਓਂ ਊਚ ਕਰੇ ਮੇਰਾ ਗੋਵਿੰਦ, ਹਰ ਕੋਈ ਕਰੇ ਤਰੱਕੀ ਜੀ। ਪੀਵੇ ਨਾ ਕੋਈ ਮਜਲੂਮਾਂ ਤਾਈਂ ਜਬਰ ਜ਼ੁਲਮ ਦੀ ਚੱਕੀ ਜੀ।
ਪਾਵੀਂ ਕਿਧਰੇ ਠੱਲ ਮਾਲਕਾ, ਪਾਵੀਂ ਕਿਧਰੇ ਠੱਲ ਮਾਲਕਾ, ਤੂੰ ਪਾਪੀ ਹਥਿਆਰਿਆਂ ਨੂੰ, ਸਿੱਖਾਂ ਦੇ ਇਸ ਨਵੇਂ ਸਾਲ ਦੀਆਂ ਹੋਣ ਵਧਾਈਆਂ ਸਾਰਿਆਂ ਨੂੰ।
ਹਰ ਇੱਕ ਵੇੜੇ ਰੌਣਕ ਹੋਵੇ, ਰੰਗ ਗੁਲਾਬੀ ਚਾਵਾਂ ਦੇ। ਜੁਗਾਂ ਤੀਕਰ ਨਿਭਣ ਦਾਤਿਆ ਰਿਸ਼ਤੇ ਭੈਣ ਭਰਾਵਾਂ ਦੇ।
ਮੋਹ ਮਾਇਆ ਦੇ ਭੇਦ ਮਿਟਾ ਕੇ ਲਾਵਣ ਗਲੇ ਪਿਆਰਿਆਂ ਨੂੰ, ਸਿੱਖਾਂ ਦੇ ਇਸ ਨਵੇਂ ਸਾਲ ਦੀਆਂ ਹੋਣ ਵਧਾਈਆਂ ਸਾਰਿਆਂ ਨੂੰ।
ਊਚ ਨੀਚ ਤੇ ਜਾਤ ਪਾਤ ਦਾ ਹੋ ਜੇ ਦੂਰ ਪਸਾਰਾ ਜੀ। ਮਹਾਰਾਜੇ ਰਣਜੀਤ ਸਿੰਘ ਜਿਹਾ ਆਵੇ ਰਾਜ ਦੁਬਾਰਾ ਜੀ।
ਪਰਜਾ ਦੇ ਲਈ ਕਰੇ ਨਿਸ਼ਾਵਰ ਹੱਥੀਂ ਭਰੇ ਭੰਡਾਰਿਆਂ ਨੂੰ, ਸਿੱਖਾਂ ਦੇ ਇਸ ਨਵੇਂ ਸਾਲ ਦੀਆਂ ਹੋਣ ਵਧਾਈਆਂ ਸਾਰਿਆਂ ਨੂੰ।
ਰੂਹ ਦੇ ਰਿਸ਼ਤੇਦਾਰ ਬਣਾਈਏ, ਰੂਹ ਦੇ ਰਿਸ਼ਤੇਦਾਰ ਬਣਾਈਏ, ਨਾ ਦਿਸੇ ਕੋਈ ਬੇਗਾਨਾ ਜੀ। ਸਭ ਦੇ ਗਲੋਂ ਗੁਲਾਮੀ ਲੈ ਜੇ, ਇਹੀ ਬਸ ਨਿਸ਼ਾਨਾ ਜੀ।
ਪਿਆਰ ਨਾਲ ਪਿੰਡ ਮਾੜੀ ਬਿੱਟੂ, ਪਿਆਰ ਨਾਲ ਪਿੰਡ ਮਾੜੀ ਬਿੱਟੂ, ਪਿਆਰ ਮਿਲੇ ਸਤਿਕਾਰਿਆਂ ਨੂੰ, ਸਿੱਖਾਂ ਦੇ ਇਸ ਨਵੇਂ ਸਾਲ ਦੀਆਂ ਹੋਣ ਵਧਾਈਆਂ, ਹੋਣ ਵਧਾਈਆਂ ਸਾਰਿਆਂ ਨੂੰ।